ਹੋ ਗਏ ਨੇ ਅਠਾਰਾਂ ਸਾਲ।
ਹਾਂਜੀ।
ਨੰਬਰ ਦੋ ਦੇ ਉੱਪਰ ਮੈਂ ਦੱਸ ਦੇਣਾ ਚਾਹੁੰਦਾ ਕਿ ਮੇਰਾ ਪਿਓ ਇੱਕ ਹੈ, ਮੇਰੇ ਪਿਓ ਦੋ ਨਹੀਂ ਹੈ।
ਹਾਂਜੀ।
ਠੀਕ ਹੈ ਜੀ। ਹਾਂ, ਅਠਾਰਾਂ ਸਾਲਾਂ ਦੇ ਦੌਰਾਨ ਮੈਂ ਕਦੀ ਵੀ ਇਸ ਮੁੱਦੇ ਦੇ ਹੱਕ ਜਾਂ ਵਿਰੋਧ ਵਿੱਚ ਅੱਜ ਤੱਕ ਨਹੀਂ ਆਇਆ।
ਹਾਂਜੀ।
ਠੀਕ ਹੈ ਜੀ। ਉਸ ਦਿਨ ਕੀ ਹੋਇਆ ਕਿ ਇੱਕ ਦਿਨ ਮੇਰੇ ਨਾਲ ਜਿਹੜਾ ਲੜਕਾ ਹੁੰਦਾ ਆ ਸੁਖਵੰਤ ਸਿੰਘ, ਉਸਨੇ ਮੈਨੂੰ ਕਿਹਾ, ਕਹਿੰਦਾ ਵੀਰ ਜੀ ਵੀ WhatsApp ਦੇ ਉੱਪਰ ਪੰਦਰਾਂ ਸੋਲਾਂ ਹਜ਼ਾਰ ਮੈਸੇਜ ਆਏ ਨੇ, ਜਦ ਕਿ ਉਹ ਮੇਰੇ ਕੋਲ ਘਰ ਆ ਕੇ ਮਾਫੀ ਮੰਗ ਕੇ ਵੀ ਗਿਆ ਆ।
ਹੂੰ। ਹਾਂਜੀ।
ਮੈਂ ਕਿਹਾ ਹੁਕਮ ਕਰੋ ਜੀ, ਕੀ ਮੈਸੇਜ ਆਏ ਨੇ?
ਹੂੰ।
ਕਹਿੰਦਾ ਵੀ ਕੁਛ ਨੇ ਤੇ ਤੁਹਾਡੇ ਪ੍ਰੋਗਰਾਮਾਂ ਦੇ ਇਸ਼ਤਿਹਾਰ ਭੇਜੇ ਨੇ। ਮੈਂ ਕਿਹਾ ਕਾਕਾ ਉਹ ਸ਼ੇਅਰ ਕਰ ਦੇ ਤੇ ਮੈਂ ਨਿੱਕੇ ਨਿੱਕੇ ਜਿਹੇ ਕੰਮ ਕਰ ਲਾਂ।
ਹੂੰ।
ਕਹਿੰਦਾ ਠੀਕ ਹੈ ਜੀ। ਉਸ ਤੋਂ ਬਾਅਦ ਉਹਦੀ ਦੁਬਾਰਾ ਮੈਨੂੰ ਕਾਲ ਆਈ ਹੈ, ਕਹਿੰਦਾ ਵੀਰ ਜੀ ਕੁਛ ਸੱਜਣਾ ਨੇ ਸਵਾਲ ਪੁੱਛੇ ਨੇ।
ਹਾਂਜੀ।
ਮੈਂ ਕਿਹਾ ਯਾਰ ਸਵਾਲਾਂ ਜੋਗਾ ਟਾਈਮ ਨਹੀਂ ਹੈ, ਜਿੰਨਾ ਪੁੱਛਣਾ ਉਹ ਤੇ YouTube ਦੇ ਉੱਪਰ ਦੇਖ ਸਕਦਾ, ਕਰੀਬ ਕਰੀਬ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਹੋਏ ਨੇ ਜਾਂ ਕੁਛ ਇੰਟਰਵਿਊਜ਼ ਦੇਖ ਸਕਦੇ ਨੇ।
ਹਾਂਜੀ।
ਕਹਿੰਦਾ ਵੀਰ ਜੀ ਦਸਮ ਗ੍ਰੰਥ। ਮੈਂ ਕਾਕਾ ਫਿਰ ਇਸ ਤਰ੍ਹਾਂ ਕਰ, ਤੂੰ ਆਪ ਕੱਟ ਵੱਢ ਕੇ ਪਾ ਲਈ, ਮੈਂ ਤੈਨੂੰ ਬੋਲ ਦਿੰਦਾ ਵੀ ਹੱਕ 'ਚ ਕੀ ਬੋਲਦੇ ਨੇ ਤੇ ਵਿਰੋਧ ਵਿੱਚ ਕੀ ਬੋਲਦੇ।
ਹਾਂਜੀ।
ਕਿਸੇ ਵੀ ਗੱਲ ਦੇ ਦੋ ਪੱਖ ਹੁੰਦੇ ਨੇ। ਮੈਂ ਕਿਹਾ ਵੀ ਹੱਕ ਜਿਵੇਂ ਮੀਟ ਖਾਣ ਵਾਲਾ ਆਪਣੀਆਂ ਦਲੀਲਾਂ ਦੇ ਰਿਹਾ, ਨਾ ਖਾਣ ਵਾਲਾ ਆਪਣੀਆਂ ਦੇ ਰਿਹਾ। ਤੇ ਇਸ ਵਿਚਾਰ ਦਾ ਜਿਹੜਾ ਨਿਚੋੜ ਪਤਾ ਹਰ ਹਰਨੇਕ ਵੀਰ ਜੀ, ਤੁਹਾਡਾ ਪੂਰਾ ਨਾਮ ਹਰਨੇਕ ਸਿੰਘ ਹੀ ਹੈ ਨਾ? ਮੈਂ ਤੁਹਾਨੂੰ ਕਾਫੀ ਮੇਰੇ ਨਾਲ ਤੁਸੀਂ ਐਡ ਵੀ ਹੋ।
ਹਾਂਜੀ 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 ਹਾਂਜੀ।
ਹਾਂ, ਇਸ ਚੀਜ਼ ਦਾ ਪੂਰੇ ਦਾ ਨਿਚੋੜ ਜਿਹੜਾ ਕੱਢਿਆ ਸੀ, ਨਿਚੋੜ ਅਖੀਰ ਦੇ ਉੱਪਰ ਇਹ ਕੱਢਿਆ ਸੀ ਵੀ ਜਿਹੜੇ ਮੰਨਦੇ ਨੇ ਖੂਹ ਚ ਪੈਣ ਮੰਨੀ ਜਾਣ, ਪਰ ਉਹਨਾਂ ਨੂੰ ਬੇਨਤੀ ਹੈ ਵੀ ਗੁਰੂ ਨਾ ਲਾਇਆ ਕਰੋ, ਤੇ ਜਿਹੜੇ ਨਹੀਂ ਮੰਨਦੇ, ਠੀਕ ਹੈ ਜੀ, ਉਹਨਾਂ ਨੂੰ ਵੀ ਮੈਂ ਕਿਹਾ ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਹੈ, ਨਾ ਮੰਨਣਾ ਜਾਂ ਮੰਨਣਾ ਇਹ ਕਿਸੇ ਦੇ ਅੰਦਰ ਦਾ ਹੋ ਸਕਦਾ।
ਹੂੰ। ਹਾਂਜੀ।
ਮੈਂ ਕਿਹਾ ਤੁਸੀਂ ਕਿਰਪਾ ਕਰਕੇ ਗੰਦ ਦਾ ਟੋਕਰਾ ਨਾ ਕਹੋ, ਤਾਂ ਕਿ ਆਪਣੇ ਵਿੱਚ ਉਹ ਭਾਈਚਾਰਾ ਕਾਇਮ ਰਹੇ ਤੇ ਲੜਾਈ ਨਾ ਹੋਵੇ। ਕਿਸੇ ਵੀ ਗੱਲ ਦੇ ਦੋ ਪੱਖ ਹੁੰਦੇ ਨੇ। ਉਹਨੇ ਪਤਾ ਕਿਆ ਕੀਤਾ ਜੀ, ਜਿਹੜਾ ਲੜਕਾ ਸੁਖਵੰਤ ਸਿੰਘ ਨਾਮ ਆ, ਮੈਂ ਬਕਾਇਦਾ ਜੇ ਕਹੋ ਤੇ ਉਹਦੀ ਫੋਟੋ ਵੀ ਸ਼ੇਅਰ ਕਰ ਦੇਣਾ ਵਾ।
ਹੂੰ। ਹੂੰ। ਹਾਂਜੀ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਉਸਨੇ ਕੀ ਕੀਤਾ, ਹਾਂਜੀ ਹਾਂਜੀ ਨਹੀਂ ਵੀਰ ਜੀ, ਕਿਉਂਕਿ ਕਿਸੇ ਵੀ ਸ਼ਖਸ ਦੀ ਆਡੀਓ ਚੱਲਦੀ ਦੇਖ ਕੇ ਉੱਤੇ ਸ਼ੱਕ ਕਰਨਾ ਜਾਂ ਅਠਾਰਾਂ ਸਾਲਾਂ ਤੋਂ ਜੋ ਪ੍ਰਚਾਰ ਕਰ ਰਿਹਾ ਉਹਨੂੰ ਬਿਲਕੁਲ ਨਾ ਸੁਣਨਾ, YouTube ਤੇ ਉਹਦੀਆਂ ਵੀਡੀਓ ਪਈਆਂ ਹੋਣੀਆਂ ਨਾ ਸੁਣਨਾ।
ਹਾਂਜੀ।
ਇੱਕ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸ ਦਿੰਦਾ ਵਾਂ। ਉਹਨੇ ਕੀ ਕੀਤਾ ਕਿ ਉਸ ਤੋਂ ਬਾਅਦ ਕਟਿੰਗ ਕਰਕੇ ਨਾ ਜਿਹੜੇ ਤੇ ਗਰੁੱਪ ਹੱਕ ਵਿੱਚ ਸੀ ਉਹਨਾਂ ਵਿੱਚ ਉਹ ਚੀਜ਼ ਪਾਤੀ, ਜਿਹੜੇ ਵਿਰੋਧ ਵਿੱਚ ਸੀ ਉਹਨਾਂ ਵਿੱਚ ਉਹ ਪਾਤੀ। ਮੈਨੂੰ ਉਹ ਦਿਨ ਸ਼ਾਮ ਨੂੰ ਹੀ ਫੋਨ ਆ ਗਿਆ।
ਹੂੰ। ਹੂੰ।
ਜਦੋਂ ਸ਼ਾਮ ਨੂੰ ਫੋਨ ਆਏ, ਕਹਿੰਦੇ ਵੀਰ ਜੀ, ਮੈਂ ਕਿਹਾ ਹਾਂਜੀ। ਕਹਿੰਦੇ ਆਹ ਗੱਲ ਹੋ ਗਈ। ਮੈਂ ਕਿਹਾ ਕਾਕਾ ਸੁਖਵੰਤ ਸਿੰਘ ਕੀ ਕੀਤਾ? ਕਹਿੰਦਾ ਵੀਰ ਜੀ ਵੀ ਜਿਹੜੇ ਹੱਕ ਵਿੱਚ ਵਿਚਾਰੇ ਬੋਲਦੇ ਸੀ ਉਹਨਾਂ ਨੂੰ ਉਹ ਚੀਜ਼ ਦੇ ਦਿੱਤੀ ਹੈ, ਜਿਹੜੇ ਵਿਰੋਧ ਵਿੱਚ ਸੀ ਉਹਨਾਂ ਨੂੰ ਉਹ ਚੀਜ਼ ਦੇ ਦਿੱਤੀ ਹੈ।
ਹੂੰ।
ਮੈਂ ਕਿਹਾ ਪੂਰੀ ਆਡੀਓ ਕਿਉਂ ਨਹੀਂ ਭੇਜੀ?
ਹੂੰ।
ਪੂਰੀ ਆਡੀਓ ਕਿਉਂ ਨਹੀਂ ਭੇਜੀ? ਮੇਰੀ ਪੂਰੀ ਆਡੀਓ ਜਿਹਦੇ ਵਿੱਚ ਮੈਂ ਇਹ ਦੱਸਿਆ ਵੀ ਹੱਕ ਵਾਲੇ ਆਹ ਬੋਲਦੇ ਨੇ, ਵਿਰੋਧ ਵਾਲੇ ਆਹ ਬੋਲਦੇ ਨੇ, ਤੇ ਅਖੀਰ ਨਿਚੋੜ ਜਿਹੜਾ ਕੱਢਿਆ ਉਹ ਕੀ ਕੱਢਿਆ।
ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਮੇਰੇ ਤੱਕ ਗੱਲ ਆਈ ਤੇ ਅਗਲੇ ਦਿਨ ਮੈਂ ਆਪਦਾ ਸਪਸ਼ਟੀਕਰਨ ਦਿੱਤਾ ਸੀ, ਜਿਹਦੇ ਵਿੱਚ ਮੈਂ ਦੱਸਿਆ ਸੀ ਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਿੱਖ ਹਾਂ, ਰਹਿਤ ਮਰਿਆਦਾ ਮੇਰਾ ਜੀਵਨ ਆਧਾਰ ਹੈ, ਮੈਂ ਰਹਿਤ ਮਰਿਆਦਾ ਤੋਂ ਕਦੀ ਵੀ ਬਾਹਰ ਨਹੀਂ ਜਾਂਦਾ।
ਹੂੰ। ਹੂੰ।
ਨਾਲੇ ਹਰਨੇਕ ਵੀਰ ਜੀ, ਮੈਂ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਹੋਰ ਸ਼ੇਅਰ ਕਰ ਦੇਣੀ ਚਾਹੁੰਦਾ ਵਾਂ।
ਹਾਂਜੀ।
ਮੇਰੀ ਗੱਡੀ ਦੇ ਵਿੱਚ ਕਰੀਬ ਦੋ ਕੈਮਰੇ ਚੌਵੀ ਘੰਟੇ ਪਏ ਰਹਿੰਦੇ ਆ, ਕਿਉਂਕਿ ਮੇਰੇ ਕੋਲੇ ਚੈਨਲ ਦਾ ਕੰਮ ਹੁੰਦਾ ਜਾਂ ਕੁਝ ਟਾਕ ਸ਼ੋਅ ਹੁੰਦੇ ਨੇ, ਹਨਾ।
ਹਾਂਜੀ। ਹੂੰ।
ਜੇ ਮੈਂ ਕਦੀ ਇਸ ਤਰ੍ਹਾਂ ਦਾ ਕੰਮ ਕਰਨਾ ਹੋਵੇ ਨਾ, ਤੇ ਮੈਂ ਆਪ ਵੀ ਨਾ ਬੋਲਾਂ, ਆਪ ਵੀ ਨਾ ਬੋਲਾਂ, ਤੇ ਜਿਹੜੇ ਜਿਹੜੇ ਦਸਮ ਗ੍ਰੰਥ ਦੇ ਹਮਾਇਤੀ ਨੇ ਉਹਨਾਂ ਨੂੰ ਲਿਆ ਕੇ ਤੇ ਮੈਂ ਇੰਟਰਵਿਊ ਕੱਢਣੀਆਂ ਸ਼ੁਰੂ ਕਰ ਦਿੰਦਾ ਵਾਂ।
ਹਾਂਜੀ। ਹੂੰ। ਹੂੰ। ਹੂੰ।
ਮੈਨੂੰ ਕਰੀਬ ਦੋ ਸਾਲ ਹੋ ਗਏ ਨੇ ਇੰਟਰਵਿਊ ਕਰਦੇ ਨੂੰ, ਮੈਂ ਅੱਜ ਤੱਕ ਦਸਮ ਗ੍ਰੰਥ ਦੇ ਮੁੱਦੇ ਹੱਕ ਜਾਂ ਵਿਰੋਧ ਵਾਲਾ ਮੁੱਦਾ ਹੀ ਨਹੀਂ ਲਿਆ।
ਹੂੰ ਹੂੰ
ਜੇ ਕਿਸੇ ਨੇ ਕੰਮ ਕਰਨਾ ਹੋਵੇ ਨਾ, ਇਸ ਢੰਗ ਨਾਲ ਉਹ ਕੰਮ ਕਰ ਸਕਦਾ ਹੈ।
ਹੂੰ
ਨੰਬਰ ਦੋ, ਜਿਹਨੇ ਅਠਾਰਾਂ ਸਾਲ ਗੁਰਮਤਿ ਦੀ ਗੱਲ ਕੀਤੀ, ਉਹਨੇ ਕਦੀ ਦਸਮ ਗ੍ਰੰਥ ਦਾ ਮੁੱਦਾ ਛੇੜਿਆ ਹੀ ਨਹੀਂ।
ਹੂੰ ਹੂੰ ਹੂੰ
ਨੰਬਰ ਤਿੰਨ, ਪੰਜਾਬ ਦੇ ਵਿੱਚ ਕਰੀਬ ਕਰੀਬ ਗਿਆਨੀ ਸ਼ੇਰ ਸਿੰਘ ਅੰਬਾਲੇ ਤੋਂ ਤੇ ਇੱਕ ਨੇ ਮੇਰੇ ਖਿਆਲ ਡਾਕਟਰ ਅਨੋਖ ਸਿੰਘ ਬਠਿੰਡੇ ਤੋਂ, ਜਿਹੜਾ ਦਸਮ ਗ੍ਰੰਥ ਦਾ ਜ਼ਿਆਦਾਤਰ ਲੈਂਦੇ ਆ, ਹਨਾ।
ਹਾਂਜੀ। ਹਾਂਜੀ।
ਅੱਜ ਤੱਕ ਕੋਈ ਦੱਸ ਦੇ ਵੀ ਇਹਨਾਂ ਨਾਲ ਕੋਈ ਹਰਪ੍ਰੀਤ ਸਿੰਘ ਮਖੂ ਦੀ ਮੀਟਿੰਗ ਹੋਈ ਹੋਵੇ ਜਾਂ ਕੋਈ ਫੋਨ ਦਾ ਵੀ ਰਿਕਾਰਡ ਦੇ ਦੇਵੇ, ਮੇਰੀ ਅੱਜ ਤੱਕ ਗੱਲ ਨਹੀਂ ਹੋਈ, ਕਿਉਂਕਿ ਵਿਚਾਰਾਂ ਦਾ ਜਦੋਂ ਮਤਭੇਦ ਆ ਜੇ ਫਿਰ ਗੱਲ ਕੀ ਕਰਨੀ ਹੁੰਦੀ ਹੈ।
ਹੂੰ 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 ਹੂੰ
ਇਸ ਚੀਜ਼ ਨੇ ਮੈਨੂੰ ਇੰਨਾ ਕੁ ਮਹਿਸੂਸ ਕਰਵਾਇਆ ਕਿ ਮੈਂ ਆਪਣੀ ਲਾਈਫ ਦੇ ਵਿੱਚ ਇੱਕ ਫੰਡਾ ਐਸਾ ਅਪਣਾ ਚੁੱਕਾ ਵਾਂ ਵੀ ਅਗਾਂਹ ਤੋਂ ਕੋਈ ਪੁੱਛੇ ਨਾ ਹੱਕ ਵਾਲੇ ਕੀ ਕਹਿੰਦੇ ਨੇ ਤੇ ਵਿਰੋਧ ਵਾਲੇ ਕੀ ਕਹਿੰਦੇ ਨੇ, ਤੇ ਮੈਂ ਹਰੇਕ ਨੂੰ ਇੱਕੋ ਜਵਾਬ ਦਿਆਂਗਾ ਆਪਣੀ ਜ਼ਿੰਦਗੀ ਦੇ ਅੰਦਰ ਵੀ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਮੈਨੂੰ ਉਹ ਪੁੱਛ, ਬਾਕੀ ਕੀ ਕਹਿੰਦੇ ਨੇ ਮੈਨੂੰ ਪੁੱਛਣ ਦੀ ਲੋੜ ਨਹੀਂ,
ਹੂੰ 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 ਨਾ, ਮਸਲਾ ਵੀ ਵੱਡਾ ਉੱਥੋਂ ਹੀ ਹੋਇਆ ਨਾ ਸਾਡੇ ਕੋਲ, ਜਦੋਂ ਇੱਡਾ ਵੱਡਾ ਗਿਆਨ ਦਾ ਸੋਮਾ ਹੈ।
ਹੈਨਾ। ਤੇ ਵੈਸੇ ਹਰਨੇਕ ਵੀਰ ਜੀ, ਮੈਂ ਇੱਕ ਗੱਲ ਕਹਾਂ, ਜੇ ਤੁਸੀਂ ਇਤਰਾਜ਼ ਨਾ ਕਰੋ ਤੇ ਤੁਸੀਂ ਮੇਰੇ ਵੱਡੇ ਭਰਾ ਹੋ, ਜਿਵੇਂ ਤੁਸੀਂ ਦੱਸਿਆ ਨਾ ਸ਼ੇਅਰ ਕੀਤੀ ਆ, ਹੁਣ ਮੈਨੂੰ ਤਾਂ ਨਹੀਂ ਪਤਾ ਤੁਸੀਂ ਸ਼ੇਅਰ ਕੀਤੀ ਆ, ਪਰ ਚਲੋ ਕੋਈ ਗੱਲ ਨਹੀਂ, ਕਈ ਵਾਰੀ ਹੋ ਜਾਂਦਾ ਆ।
ਨਹੀਂ ਨਹੀਂ ਦੱਸ। ਹੂੰ
ਪਰ ਤੁਸੀਂ ਅੱਜ ਤੱਕ ਜ਼ਰੂਰ ਮੈਨੂੰ ਸੁਣਿਆ ਵੀ ਹੋਵੇਗਾ, ਮੈਂ ਵੀ ਤੁਹਾਨੂੰ ਸੁਣਦਾ ਰਹਿਣਾ ਜੋ ਤੁਸੀਂ ਬੋਲਦੇ ਕਪੂਰ ਆ ਲਿਖਦਾ ਇਸ ਤਰ੍ਹਾਂ ਕਰਕੇ, ਮੈਨੂੰ ਇੱਕ ਇੱਕ ਚੀਜ਼ ਤੁਹਾਡੀ ਆਪਣੀ ਜਿਹੜੀ ਹੈ ਨਾ ਉਹ ਤੁਸੀਂ ਪੁੱਛ ਸਕਦੇ ਹੋ, ਮੈਂ ਤੁਹਾਨੂੰ ਦੱਸ ਸਕਦਾ ਵੀ ਕਦੋਂ ਤੁਸੀਂ ਕਿਹੜੀ ਪੋਸਟ ਪਾਈ ਹੈ, ਹਨਾ।
ਹੂੰ ਹੂੰ
ਆ ਦਸ ਪੰਦਰਾਂ ਦਿਨਾਂ ਤੋਂ ਮੈਂ ਫੇਸਬੁੱਕ ਨਹੀਂ ਯੂਜ਼ ਕੀਤੀ।
ਹੂੰ
ਕਦੀ ਵੀ ਕਿਸੇ ਬੰਦੇ ਦਾ ਹੁਣ ਤੁਹਾਡੇ ਪ੍ਰਤੀ ਮੇਰੇ ਕੋਲ ਕੋਈ ਆਡੀਓ ਆ ਜੇ ਤੇ ਮੈਂ ਇੱਕ ਵਾਰੀ ਜ਼ਰੂਰ ਸੋਚਾਂਗਾ, ਨਹੀਂ ਯਾਰ ਜੇ ਮੈਂ ਇੰਨੀ ਦੇਰ ਤੋਂ ਇਸ ਸ਼ਖਸ ਦੀਆਂ ਪੋਸਟ ਦੇਖਦਾ ਆ ਰਿਹਾ ਵਾਂ, ਮੈਂ ਕਹਿੰਦਾ ਕੋਈ ਮੇਰੀ ਵੀਡੀਓ ਸ਼ੇਅਰ ਕਰ ਦੇ ਤੇ ਮੇਰੀ ਧੌਣ ਲਾ ਦਿਓ ਵੀ ਆਹ ਹਰਪ੍ਰੀਤ ਸਿੰਘ ਮਖੂ ਨੇ ਚਰਿੱਤਰੋਪਖਿਆਨ ਬਾਰੇ ਜਾਂ ਤ੍ਰਿਆ ਚਰਿੱਤਰ ਬਾਰੇ ਆਹ ਬੋਲਿਆ।
ਹੂੰ ਯ ਹੂੰ ਹੂੰ
ਮੈਂ ਕੌਮ ਨੂੰ ਸਮੁੱਚੀ ਨੂੰ ਕਹਿੰਦਾ ਵੀ ਮੇਰੇ ਬੰਦ ਬੰਦ ਕੱਟ ਦਿਓ, ਮੈਂ ਹਾਜ਼ਰ ਹਾਂ ਜੇ ਕੋਈ ਮੇਰੀ ਵੀਡੀਓ ਲੱਭ ਜੇ।
ਹੂੰ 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 ਅੱਛਾ।
ਫਿਰ ਮੈਨੂੰ ਆਡੀਓ ਪਾਉਣ ਦੀ ਏਡੀ ਕੀ ਮਜਬੂਰੀ ਬਣ ਗਈ, ਉਹ ਵੀ WhatsApp ਤੇ ਕਿਉਂ ਪਾਉਣੀ ਸੀ? ਮੇਰੇ ਕੋਲ ਤੇ ਦੋ ਚੈਨਲਾਂ ਦਾ ਕੰਮ ਆ, ਤੀਸਰਾ ਪੰਜਾਬ ਦੇ ਵਿੱਚ ਏਵਨ ਪੰਜਾਬੀ ਚੈਨਲ ਹੈ, ਮੈਂ ਤੇ ਕੁਝ ਵੀ ਕਰ ਸਕਦਾ ਮੈਂ ਇਸ ਮੁੱਦੇ ਤੇ ਆਪ ਨਾ ਬੋਲਾਂ, ਗਿਆਨੀ ਸ਼ੇਰ ਸਿੰਘ ਹੋਰਾਂ ਨੂੰ ਬੁਲਵਾਈ ਜਾਵਾਂ, ਡਾਕਟਰ ਅਨੋਖ ਸਿੰਘ ਹੋਰਾਂ ਨੂੰ ਬੁਲਵਾਈ ਜਾਵਾਂ।
ਹੂੰ
ਇੱਕ ਤੀਸਰਾ ਸੱਚ ਮੈਂ ਤੁਹਾਨੂੰ ਹੋਰ ਦੱਸ ਦੇਣੀ ਚਾਹੁੰਦਾ, ਫੋਰਨ ਦੇ ਵਿੱਚੋਂ ਜਿਹੜਾ ਤ੍ਰਿਆ ਚਰਿੱਤਰ ਦੀ ਵਿਆਖਿਆ ਕਰਦਾ, ਕੀ ਉਹਦਾ ਨਾਮ ਹੈ, ਮੇਰੇ ਖਿਆਲ ਤੁਹਾਡੇ ਨਾਲ ਬਹਿਸ ਵੀ ਹੋਈ ਉਹਦੀ, ਮੇਰੇ ਕੋਲ ਇੱਕ ਆਡੀਓ ਆਈ ਸੀ, ਗੁਰਪ੍ਰੀਤ ਕੈਲੀਫੋਰਨੀਆ।
ਗੁਰਪ੍ਰੀਤ ਕੈਲ ਗੁਰਪ੍ਰੀਤ ਗੁਰਪ੍ਰੀਤ ਕੈਲੀਫੋਰਨੀਆ। ਹਾਂਜੀ ਹਾਂਜੀ।
ਅੱਜ ਤੱਕ ਕੋਈ ਕਹਿ ਦੇ ਵੀ ਹਰਪ੍ਰੀਤ ਸਿੰਘ ਮਖੂ ਨੂੰ ਮਿਲਿਆ ਜਾਂ ਫੋਨ ਤੇ ਗੱਲ ਹੋਈ, ਤੇ ਤੁਸੀਂ ਵੱਡੇ ਭਾਈ ਹੋ, ਮੈਂ ਕਹਿੰਦਾ ਜੋ ਤੁਸੀਂ ਕਹੋਗੇ ਮੈਂ ਔਨ ਏਅਰ ਬੋਲਣ ਨੂੰ ਤਿਆਰ ਹਾਂ। ਹੋਰ ਦੱਸੋ।
ਨਹੀਂ ਨਹੀਂ, ਉਹ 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 ਗੱਲਾਂ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਇਹੀ ਇਤਰਾਜ਼ ਜਿਹੜਾ ਪਹਿਲੀ ਗੱਲ ਤਾਂ ਇਹ ਹੈ ਜੀ, ਅਸੀਂ ਪਿਛਲੇ ਹਫ਼ਤੇ ਤੁਹਾਨੂੰ ਫੋਨ ਲਾਇਆ ਸੀ, ਦੂਜਾ ਨੰਬਰ ਸਾਡੇ ਕੋਲ ਪਹਿਲਾਂ ਪਹੁੰਚਾ ਸੀ,
ਅੱਛਾ,
ਉਹ ਉਹ ਨੰਬਰ ਮੈਨੂੰ ਪਤਾ ਨਹੀਂ ਕਿੱਦਾਂ ਹੋਇਆ, ਉਹ ਲੱਗਿਆ ਨਹੀਂ, ਜਿਹੜਾ ਸੀਗਾ ਨੌਂ ਨੌਂ ਨੌਂ।
ਹੂੰ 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 ਨਾਲ ਨਾ ਲੜਕੇ ਹੁੰਦੇ ਨੇ ਜ਼ਿਆਦਾਤਰ ਫੋਨ ਉਹੀ ਚੁੱਕਦੇ ਨੇ ਮੁੰਡੇ, ਕਿਉਂਕਿ ਮੈਂ ਫੋਨ ਨਹੀਂ ਚੱਕਦਾ ਹੁੰਦਾ।
ਤੇ ਇਸ ਵੀਕ ਤੇ ਤੇ ਇੱਕ
ਕੁਦਰਤੀ ਇਸ ਫੋਨ ਦੇ ਉੱਪਰ। ਹਾਂਜੀ
ਹਾਂ ਠੀਕ ਆ। ਤੇ ਦੂਜੀ ਗੱਲ, ਇੱਕ ਗੱਲ ਹੋਰ, ਕਿਉਂਕਿ ਹੁਣ ਇਸ ਵੇਲੇ ਔਨ ਏਅਰ ਆ, ਤੁਸੀਂ ਤੁਹਾਨੂੰ ਸਾਰੇ ਸੁਣ ਰਹੇ, ਜਿਹੜੇ ਜਿਹੜੀ ਤੁਸੀਂ ਕਹਿੰਦੇ ਆ ਵੀ ਮੈਂ ਪੂਰੀ ਗੱਲ ਕੀਤੀ ਸੀ ਤੇ ਉਹਨੇ ਕੱਟ ਕੇ ਪਾ ਦਿੱਤੀ।
ਹਾਂਜੀ।
ਜਿਹੜੀ ਪੂਰੀ ਤੁਹਾਡੇ ਕੋਲ ਹੈਗੀ ਆ ਉਹਦੀ ਆਡੀਓ, ਉਹ ਤੁਸੀਂ ਕਿਸੇ ਤਰ੍ਹਾਂ ਭੇਜ ਸਕਦੇ ਹੋ ਸਾਨੂੰ? ਤੁਹਾਡੇ ਕੋਲ ਹੋਊਗੀ?
ਇਸ ਚੀਜ਼ ਦੇ ਉੱਪਰ ਮੈਂ ਇੰਨਾ ਕੁ ਉਸ ਬੰਦੇ ਤੇ ਪ੍ਰੈਸ਼ਰ ਪਾ ਚੁੱਕਾ, ਕਹਿੰਦਾ ਵੀਰ ਜੀ ਜਦੋਂ ਮੈਂ ਪਾਤੀਆਂ ਸੀ ਉਸ ਤੋਂ ਬਾਅਦ ਕਹਿੰਦਾ ਮੈਂ ਕੁਝ ਨਹੀਂ ਦੇਖਿਆ। ਮੈਂ ਕਿਹਾ ਤੂੰ ਮੇਰੇ ਕੋਲੋਂ ਖੁਦ ਇਹ ਚੀਜ਼ ਬੁਲਵਾਈ ਹੈ ਵੀ ਵੀਰ ਜੀ ਦਸਮ ਗ੍ਰੰਥ ਦੇ ਹੱਕ ਵਿੱਚ ਕੀ ਕਹਿੰਦੇ ਨੇ, ਵਿਰੋਧ ਵਿੱਚ ਕੀ ਕਹਿੰਦੇ ਨੇ, ਤੇ ਤੂੰ ਮੇਰੇ ਕੋਲ ਬੁਲਵਾਈ ਹੈ, ਉਹ ਮੈਨੂੰ ਫੁੱਲ ਜਿਹੜੀ ਆਡੀਓ ਚਾਹੀਦੀ ਹੈ। ਕਹਿੰਦਾ ਵੀਰ ਜੀ ਗਰੁੱਪਾਂ ਵਿੱਚ ਪਾ ਕੇ ਮੈਂ ਡਿਲੀਟ ਕਰ ਦਿੱਤੀ, ਮੈਂ ਰੱਖੀ ਨਹੀਂ ਆਪਣੇ ਕੋਲ। ਫਿਰ ਉਹ ਬੰਦਾ ਮੇਰੇ ਕੋਲੇ ਬਕਾਇਦਾ ਮਾਫੀ ਮੰਗ ਕੇ ਮੇਰੇ ਘਰ ਗਿਆ।
ਨਹੀਂ
ਤੁਹਾਡੇ ਤੋਂ ਬਾਅਦ ਜਦੋਂ ਸਪਸ਼ਟੀਕਰਨ ਦਿੱਤਾ। ਹਾਂਜੀ,
ਤੁਸੀਂ ਤੁਸੀਂ ਨਾ ਜਿਸ ਜੋ ਗੱਲ ਕਹਿ ਦਿੱਤੀ ਔਨ ਏਅਰ, ਇਹ ਇਹ ਤੋਂ ਬਾਅਦ ਸਾਡਾ ਨਹੀਂ ਕੋਈ ਵੀ ਇਸ ਪੱਖ ਦੇ ਵਿੱਚ ਸਵਾਲ ਬਚਦਾ ਤੇ ਨਾ, ਕਿਉਂਕਿ ਮਕਸਦ ਸਾਡਾ ਇਹ ਆ ਭਈ ਜਿਹੜੀ ਨਾ ਅਸੀਂ, ਮੈਂ ਤੁਹਾਨੂੰ ਦੱਸਾਂ ਕਿ ਦੋ ਹਜ਼ਾਰ ਦਸ ਵਿੱਚ ਅਸੀਂ ਜਥੇਦਾਰ ਅਕਾਲ ਤਖਤ ਨੂੰ ਚਿੱਠੀ ਪਾਈ ਸੀ, ਸਾਡੇ ਕੋਲ ਅਜੇ ਵੀ ਚਿੱਠੀ ਅਵੇਲੇਬਲ ਆ। ਪਈ ਪਈ ਗੱਲ ਉਹਦੇ ਨਾਲ ਪਹਿਲਾਂ ਫੋਨ ਤੇ ਹੋਈ ਅੱਧਾ ਪੌਣਾ ਘੰਟਾ ਗੱਲ, ਜਦੋਂ ਦੋ ਹਜ਼ਾਰ ਨੌ ਦੇ ਵਿੱਚ ਇੱਥੇ ਅਸਲ 'ਚ ਉਦੋਂ ਤਰਲੋਚਨ ਸਿੰਘ ਕੇਸਗੜ੍ਹ ਸਾਹਿਬ ਦੇ ਜਥੇਦਾਰ ਆਏ ਸੀ ਆਫ ਨਿਊਜ਼ੀਲੈਂਡ।
ਅੱਛਾ ਜੀ।
ਗੱਲ ਹੋਈ ਸੀ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਛੇਕਣ ਦੀ। ਅਸੀਂ ਉਹ ਆਨੰਦਗੜ੍ਹ ਉਹਦੇ ਨਾਲ ਤਰਲੋਚਨ ਸਿੰਘ ਨਾਲ ਬੈਠੇ ਅੱਧਾ ਪੌਣਾ ਘੰਟਾ, ਤੇ ਅਸੀਂ ਕਿਹਾ ਵੀ ਦੇਖੋ ਤੁਸੀਂ ਤੈਅ ਕੀਤਾ, ਤੁਸੀਂ ਤਾਂ ਛੇਕਣਾ ਹੀ ਆ। ਕਹਿੰਦੇ ਨਹੀਂ ਇਹ ਨਹੀਂ ਗੱਲ ਹੈਗੀ ਪਈ ਪਈ ਇੱਥੇ ਸਾਡੇ।
ਇੱਕ ਤੁਹਾਡੀ ਗੱਲ ਮੈਂ ਰੋਕਣ ਲੱਗਿਆ, ਇੱਕ ਥੋੜੀ ਜਿਹੀ ਗੱਲ ਰੋਕ ਸਕਦਾ ਵੀਰ ਜੀ?
ਹਾਂ ਹਾਂ ਹਾਂ।
ਜਦੋਂ ਅਨੰਦਪੁਰ ਸਾਹਿਬ ਹੋਇਆ ਸੀ ਨਾ ਆਪਣਾ ਮੇਰੇ ਖਿਆਲ ਦਸਮ ਗ੍ਰੰਥ ਪਾਠ ਬੋਧ,
ਹਾਂਜੀ,
ਤੇ ਉਦੋਂ ਵੀ ਮੈਨੂੰ ਕਈਆਂ ਵੀਰਾਂ ਦਾ ਫੋਨ ਆਇਆ ਸੀ, ਕਹਿੰਦੇ ਹਰਪ੍ਰੀਤ ਸਿੰਘ ਮਖੂ ਜੀ। ਮੈਂ ਕਿਹਾ ਵੀਰ ਜੀ ਸਾਡਾ ਮਾਮਲਾ ਨਹੀਂ ਆ ਉੱਥੇ ਜਾਣਾ, ਮੈਂ ਹੱਕ ਵਿੱਚ ਵੀ ਨਹੀਂਗਾ, ਮੈਂ ਵਿਰੋਧ ਵਿੱਚ ਨਹੀਂ, ਮੈਂ ਸਾਇਲੈਂਟ ਬੈਠਾ, ਮੈਂ ਗੁਰਬਾਣੀ ਦਾ ਪ੍ਰਚਾਰ ਕਰਦਾ ਵਾਂ। ਹਰਪ੍ਰੀਤ ਸਿੰਘ ਮਖੂ ਉੱਥੇ ਇੱਕ ਦਿਨ ਵੀ ਨਹੀਂ ਜਾਏਗਾ। ਔਰ ਵੀਰ ਜੀ ਮੈਂ ਬਿਲਕੁਲ ਨਹੀਂ ਸੀ ਉੱਥੇ ਗਿਆ। ਜਿੱਥੇ ਦਸਮ ਗ੍ਰੰਥ ਦਾ ਪ੍ਰਕਾਸ਼ ਹੋਵੇ ਉੱਥੇ ਮੈਂ ਕਥਾ ਕਰਨ ਦੇ ਲਈ ਨਹੀਂ ਜਾਂਦਾ। ਕਿੱਡੀ ਗਜ਼ਬ ਦੀ ਗੱਲ ਹੈ।
ਨਹੀਂ ਨਹੀਂ ਉਹ ਉਹ ਜਿਹੜੇ ਜਿਹੜਾ
ਵੀਰ ਜੀ ਮੈਨੂੰ ਥੋੜਾ ਜਿਹਾ ਇੱਕ ਤਕਲੀਫ ਹੋਈ ਹੈ ਹਰਨੇਕ ਭਾਜੀ ਤੁਹਾਡੇ ਤੋਂ, ਦੇਖੋ ਕਿਉਂਕਿ ਤੁਸੀਂ ਮੇਰੀ ਸੋਚ ਦੇ ਸੀ ਹੈਨਾ, ਜਿਵੇਂ ਹੁਣ ਮੇਰੀ ਇਹਨਾਂ ਦਿਨਾਂ ਵਿੱਚ ਦਲਜੀਤ ਸਿੰਘ ਡਿਆਣਾ ਵੀਰ ਜੀ ਹੋਰਾਂ ਨਾਲ ਵੀ ਗੱਲ ਹੋਈ, ਫੋਰਨ ਦੇ ਕਈ ਹੋਰ ਰੇਡੀਓਜ਼ ਨਾਲ ਵੀ ਗੱਲ ਹੋਈ, ਮੈਂ ਸਭ ਨੂੰ ਦੱਸਿਆ, ਮੈਂ ਕਿਹਾ ਵੀਰ ਜੀ ਇਸ ਵਕਤ ਮੇਰੇ ਹੱਕ ਵਿੱਚ ਸਗੋਂ ਖਲੋਵੋ। ਮੈਂ ਕਿਹਾ ਵੀ ਮੇਰਾ ਪੱਖ ਜਿਹੜਾ ਗਲਤ ਪੇਸ਼ ਕੀਤਾ ਗਿਆ, ਮੇਰਾ ਪੁਰਾਣਾ ਰਿਕਾਰਡ ਦੇਖੋ ਤੇ ਮੇਰਾ ਉਸ ਤੋਂ ਬਾਅਦ ਦਾ ਦੇਖੋ, ਹੈਨਾ, ਵੀ ਇਸ ਤੋਂ ਬਾਅਦ ਜੇ ਤੁਹਾਨੂੰ ਇੱਕ ਵੀ ਲਫ਼ਜ਼ ਜਿਸ ਦਿਨ ਮਿਲ ਜੇ ਹਰਪ੍ਰੀਤ ਸਿੰਘ ਮੱਖੂ ਦਸਮ ਗ੍ਰੰਥ ਦੇ ਇੱਕ ਵੀ ਸ਼ਬਦ ਬੋਲਦਾ, ਮੈਂ ਕਿਹਾ ਉਸੇ ਵੇਲੇ ਕਥਾ ਦੇ ਵਿੱਚ ਬੋਲੋ, ਅੱਗੇ ਖਲੋ ਕੇ ਬੋਲੋ ਵੀ ਹਰਪ੍ਰੀਤ ਸਿੰਘ ਮੱਖੂ ਆਹ ਤੇਰਾ ਸਟੈਂਡ ਕੀ ਹੈ।
ਨਹੀਂ ਨਹੀਂ ਮੈਂ
ਇਹ ਚੀਜ਼ਾਂ ਵੀਰ ਜੀ ਮੈਂ ਰੇਡੀਓ ਤੇ ਬੜੀਆਂ ਤੇ ਬੋਲ ਚੁੱਕਾ ਹਾਂ।
ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਕਿ ਤੁਸੀਂ ਜੋ ਕੁਝ ਕਹਿ ਤੁਸੀਂ ਹਾਂ ਹਾਂ ਤੇ ਤੁਸੀਂ ਉਹ ਅਸੀਂ ਅਸੀਂ ਕਿਹਾ ਵੀ ਤੁਸੀਂ ਜਥੇਦਾਰ ਬਾਦਲਾਂ ਦੇ ਕਹਿਣ ਤੇ ਤੈਅ ਕਰ ਚੁੱਕੇ ਆ ਵੀ ਪ੍ਰੋਫੈਸਰ ਨੂੰ ਛੇਕਣਾ ਤੁਸੀਂ।
ਦਿੱਤਾ, ਸਿੰਘ ਜੀ ਦੀ ਕੋਈ ਗੱਲ ਕਰ ਰਹੇ ਸੀ ਵੀ ਉਹਨਾਂ ਨੂੰ
ਕਹਿੰਦੇ ਕਹਿੰਦੇ ਨਹੀਂ, ਇਹ ਨਹੀਂ ਗੱਲ ਹੈਗੀ, ਪਰ ਉਹ ਸਾਡੇ ਨਾਲ ਗੱਲ ਨਹੀਂ ਕਰਨੇ ਨੂੰ ਤਿਆਰ। ਮੈਂ ਬੈਠਾ ਸੀ ਸਾਹਮਣੇ ਪੂਰਨ ਸਿੰਘ, ਇੱਥੋਂ ਦੋ ਸੌ ਕਿਲੋਮੀਟਰ ਦੂਰ ਟਰੰਗਾ ਸ਼ਹਿਰ ਹੈ, ਉਹਦੇ ਘਰ ਬੈਠੇ ਸੀ। ਮੈਂ ਖੜਾ ਹੋ ਗਿਆ, ਮੈਂ ਜੇਬ ਚੋਂ ਫੋਨ ਕੱਢ ਲਿਆ। ਮੈਂ ਕਿਹਾ ਭਈ ਹੁਣੇ ਹੀ ਫੋਨ ਲਾਵਾਂ ਮੈਂ ਪ੍ਰੋਫੈਸਰ ਦਰਸ਼ਨ ਸਿੰਘ ਨੂੰ, ਟਾਈਮ ਬਣਾਈਏ ਤੁਹਾਡੇ ਨਾਲ ਬੈਠਣ ਦਾ ਜਥੇਦਾਰਾਂ ਨਾਲ।
ਹੂੰ ਹੂੰ ਹੂੰ
ਕਹਿੰਦੇ ਨਹੀਂ ਨਹੀਂ, ਬਹਿ ਜਾਓ ਬਹਿ ਜਾਓ ਤੁਸੀਂ। ਮੈਂ ਕਿਹਾ ਹੁਣੇ ਹੀ ਗੱਲ ਕਰਾ ਦਿੰਨੀ ਤੁਹਾਡੀ, ਆਪਾਂ ਇਹ ਗੱਲ ਤੁਸੀਂ ਕਿੱਦਾਂ ਕਹਿੰਦੇ ਆ, ਕਿਉਂਕਿ ਅਸੀਂ ਉਹਨਾਂ ਨੂੰ ਘੇਰਨਾ ਚਾਹੁੰਦੇ ਸੀ।
ਹਾਂਜੀ ਹਾਂਜੀ ਜੀ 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 ਜੀ
ਗੱਲ ਇੱਥੇ ਜਾ ਕੇ ਮੁੱਕੀ ਪਈ ਪਈ ਨਹੀਂ ਇਹ ਨਹੀਂ ਹੋਊਗਾ। ਅਸੀਂ ਕਿਹਾ ਇਦਾਂ ਕਰੋ ਕਿ ਦਸਮ ਗ੍ਰੰਥ ਦੇ ਸੰਬੰਧ ਵਿੱਚ ਤੁਸੀਂ ਇਹ ਦੱਸੋ ਵੀ ਪ੍ਰਕਾਸ਼ ਹੋਣਾ ਜਾਇਜ਼ ਆ, ਕਹਿੰਦੇ ਗਲਤ ਆ।
ਓਕੇ।
ਮੈਂ ਕਿਹਾ ਤੁਸੀਂ ਇੱਕ ਹੁਕਮਨਾਮਾ ਜਾਰੀ ਕਰੋ ਜਿਹਦੇ ਵਿੱਚ ਇਹ ਕਹਿ ਦਿਓ ਵੀ ਜਿਹੜਾ ਦਸਮ ਗ੍ਰੰਥ ਦਾ ਪ੍ਰਕਾਸ਼ ਕਰੂਗਾ, ਗੁਰੂ ਦਸਮ ਗ੍ਰੰਥ ਕਹੂਗਾ, ਉਹਨੂੰ ਵੀ ਛੇਕ ਦਿਆਂਗੇ, ਜਿਹੜਾ ਨਿਤਨੇਮ ਦੀਆਂ ਬਾਣੀਆਂ ਦੇ ਉਲਟ ਬੋਲੂਗਾ ਉਹਨੂੰ ਵੀ ਛੇਕ ਦਿਆਂਗੇ।
ਹੂੰ ਹੂੰ ਓਕੇ।
ਤੇ ਉਹ ਚਿੱਠੀ ਅਸੀਂ ਲਿਖ ਕੇ ਭੇਜੀ। ਅਸੀਂ ਇਹ ਵੀ ਉਹਨਾਂ ਨੂੰ ਕਿਹਾ ਸੀ ਕਿ
ਇੱਥੇ ਮੈਂ ਥੋੜੀ ਜਿਹੀ ਗੱਲ ਤੁਹਾਨੂੰ ਪੁੱਛਣੀ ਚਾਹੁੰਦਾ, ਤੁਸੀਂ ਨਿਤਨੇਮ ਦੀਆਂ ਜਿਹੜੀਆਂ ਬਾਣੀਆਂ ਨੇ ਜੋ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਉਹਦੇ ਹੱਕ ਵਿੱਚ ਹੋ?
ਹਾਂਜੀ, ਉਹਦੇ ਸੰਬੰਧ ਵਿੱਚ ਦੇਖੋ ਜੀ, ਅਸੀਂ ਕਿਸੇ ਟਾਈਮ ਤੱਕ ਉਹਦੇ ਬਾਰੇ ਸਾਇਲੈਂਟ ਸੀਗੇ।
ਹਾਂ।
ਤੇ ਇਹ ਗੱਲ ਮੈਂ ਤੁਹਾਨੂੰ ਉਹੀ ਦੱਸਦਾ ਵੀ ਦੋ ਹਜ਼ਾਰ ਨੌ ਵਿੱਚ ਅਸੀਂ ਉਹਨਾਂ ਨੂੰ ਚਾਰ ਜਨਵਰੀ ਦੋ ਹਜ਼ਾਰ ਦਸ ਨੂੰ ਚਿੱਠੀ ਉਹ ਅਸੀਂ ਇਹਨਾਂ ਨੂੰ ਭੇਜੀ ਸੀ ਤੇ ਬਾਈ ਹੈਂਡ ਤਰਲੋਚਨ ਸਿੰਘ ਨੂੰ ਦਿੱਤੀ ਸੀ। ਉਸ ਵੇਲੇ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਜੇ ਜੇ ਤੁਸੀਂ ਇਹ ਸਟੈਂਡ ਲੈਂਦੇ ਆ
ਹੂੰ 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 ਹੂੰ
ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਉਹਦਾ ਪ੍ਰਕਾਸ਼ ਨਹੀਂ ਹੋ ਸਕਦਾ, ਤੇ ਜਿਹੜੇ ਬੰਦੇ ਅੰਮ੍ਰਿਤ ਸੰਚਾਰ ਦੀਆਂ ਨਿਤਨੇਮ ਦੀਆਂ ਬਾਣੀਆਂ ਦੇ ਉਲਟ ਗੱਲ ਕਰਦੇ ਆ, ਅਸੀਂ ਚੌਵੀ ਘੰਟਿਆਂ 'ਚ ਉਹਨਾਂ ਦੇ ਸਾਈਨ ਕਰਾ ਕੇ ਤੁਹਾਨੂੰ ਦੇ ਦਿਆਂਗੇ ਵੀ ਜਾਂ ਉਹ ਚੁੱਪ ਕਰਨਗੇ ਇੱਕ ਸਾਲ ਲਈ, ਜਾਂ ਉਹ ਇਹਦੇ ਬਾਰੇ ਸਟੈਂਡ ਬਦਲਣਗੇ, ਬਸ਼ਰਤੇ ਤੁਸੀਂ ਇਹ ਹੁਕਮਨਾਮਾ ਜਾਰੀ ਕਰਕੇ ਜਿਹੜੇ ਪ੍ਰਕਾਸ਼ ਨਹੀਂ ਚੱਕਦੇ ਉਹਨਾਂ ਨੂੰ ਛੇਕੋ ਪੰਥ ਵਿੱਚੋਂ।
ਹਾਂਜੀ ਹੂੰ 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 ਓਕੇ।
ਹੁਣ ਜੇ ਇਹ ਇਹ ਹਜੂਰ ਸਾਹਿਬ ਤੇ ਪਟਨਾ ਸਾਹਿਬ ਤੇ ਟਕਸਾਲ ਤੇ ਨਾਨਕਸਰੀਆਂ ਦੇ ਖਿਲਾਫ ਸਟੈਂਡ ਨਹੀਂ ਲੈਣਾ ਚਾਹੁੰਦੇ ਤੇ ਸਾਡੀ ਜਿੱਦ ਆ, ਫੇਰ ਚਾਹੇ ਠੀਕ ਹੋਵੇ ਚਾਹੇ ਗਲਤ ਹੋਵੇ, ਅਸੀਂ ਅਸੀਂ
ਹੂੰ ਹੂੰ ਹਰਨੇਕ ਵੀਰ ਜੀ, ਸਟੈਂਡ ਇਹਨਾਂ ਨੇ ਕੀ ਲੈਣਾ? ਇਹਨਾਂ ਨੂੰ ਸਿਰਫ ਇੱਕ ਲਫਾਫਾ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ।
ਫੇਰ ਫੇਰ ਸਾਡਾ
ਤੁਹਾਡੇ ਮੇਰੇ ਵਰਗਾ ਆਪਣੀ ਕਿਰਤ ਤੇ ਭਰੋਸਾ ਕਰ ਸਕਦਾ, ਪਰ ਇਹਨਾਂ ਨੂੰ ਲਫਾਫਾ ਚਾਹੀਦਾ। ਇਸ ਚੀਜ਼ ਦੇ ਉੱਪਰ ਬਿਲਕੁਲ ਇਹਨਾਂ ਦੀ ਕਿ ਜੇ ਇਹ ਬਿਆਨ ਵੀ ਦੇ ਦੇਣ ਨਾ, ਵੀਡੀਓ ਵੀ ਦੇ ਦੇਣ, ਤੇ ਤਾਂ ਵੀ ਉਹ ਭਰੋਸੇਯੋਗ ਨਹੀਂ ਹੋਵੇਗੀ।
ਹੂੰ ਹੂੰ ਫੇਰ ਉਹ ਨਹੀਂ, ਉਹਦੇ ਵਿੱਚ ਤਾਂ ਫੇਰ ਇਹ ਸੀ ਨਾ ਵੀ ਜੇ ਉੱਥੋਂ ਹੁਕਮਨਾਮਾ ਜਾਰੀ ਹੁੰਦਾ, ਜਦੋਂ ਉਹ ਇਕੱਠੇ ਹੋ ਕੇ ਟਕਸਾਲੀ ਇਕੱਠੇ ਹੋ ਕੇ ਪ੍ਰੋਫੈਸਰ ਦਰਸ਼ਨ ਸਿੰਘ ਦਾ ਦੀਵਾਨ ਰੋਕ ਸਕਦੇ ਆ, ਤੇ ਫਿਰ ਅਸੀਂ ਵੀ ਇਕੱਠੇ ਹੋ ਕੇ ਹਜੂਰ ਸਾਹਿਬ ਜਾਂ ਪਟਨਾ ਸਾਹਿਬ ਜਾ ਸਕਦੇ ਸੀ, ਜਾਂ ਉੱਥੇ ਜਾਣੇ ਵਾਲੇ ਪ੍ਰਚਾਰਕਾਂ ਨੂੰ ਸਟੇਜਾਂ ਤੋਂ ਰੋਕ ਸਕਦੇ ਸੀ।
ਹੂੰ ਹੂੰ ਜੀ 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 ਜੀ
ਅਸੀਂ ਵੀ ਕਹਿੰਦੇ ਪਏ ਅਕਾਲ ਤਖਤ ਦਾ ਹੁਕਮਨਾਮਾ ਅਕਾਲ ਤਖਤ ਦੀ ਮਰਿਆਦਾ ਆ। ਜਦੋਂ ਉਹ ਇਸ ਗੱਲ ਦੀ ਲੱਜਾ ਨਹੀਂ ਰੱਖਦੇ, ਉਹਦੇ ਵਿੱਚ ਲਿਖਿਆ ਹੋਣ ਦੇ ਬਾਵਜੂਦ ਉਹ ਧੱਕੇ ਨਾਲ ਕਹਿੰਦੇ ਆ ਵੀ ਦਰਬਾਰ ਸਾਹਿਬ ਦੇ ਅੰਦਰ ਵੀ ਮਹਾਰਾਜ ਦੀ ਹਜ਼ੂਰੀ 'ਚ ਅਸੀਂ ਕੀਰਤਨ ਕਰਾਂਗੇ ਗੁਰੂ ਗ੍ਰੰਥ ਸਾਹਿਬ ਤੋਂ ਬਾਹਰੋਂ, ਤੇ ਫਿਰ ਫਿਰ ਸਾਡਾ ਸਾਡਾ ਖੁੱਲਾ ਚੈਲੰਜ ਆ ਔਰ ਅਸੀਂ ਠੋਕ ਵਜਾ ਕੇ ਇਸ ਗੱਲ ਨੂੰ ਕਹਿੰਦੇ ਆ ਕਿ ਫਿਰ ਨਹੀਂ ਅਸੀਂ ਮੰਨਾਂਗੇ ਕਿਸੇ ਵੀ ਗੱਲ ਨੂੰ, ਅਸੀਂ ਹਰ ਹੱਦ ਪਾਰ ਕਰਾਂਗੇ।
ਜੀ ਹਾਂਜੀ ਹਾਂਜੀ ਹੂੰ ਜੀ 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 ਨਹੀਂ ਵੀਰ ਜੀ, ਇੰਨਾ ਕੁ ਤੇ ਸਟੈਂਡ ਰੱਖਣਾ ਵੀ ਪੈਣਾ ਆ ਜੇ ਇਹ ਸਟੈਂਡ।
ਹਾਲਾਂਕਿ ਸਾਡਾ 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 ਮੰਨਣਾ ਇਹ ਸੀ ਸਾਡਾ ਮੰਨਣਾ ਇਹ ਸੀ ਵੀ ਪਿਛਲੇ ਪੰਜਾਹ ਸਾਲ ਤੋਂ ਜਿਹੜੀ ਮਿਸ਼ਨਰੀ ਕਾਲਜਾਂ ਦੀ ਮਿਹਨਤ ਆ,
ਹਾਂਜੀ ਹੂੰ ਹੂੰ
ਜੇ ਅਸੀਂ ਅਕਾਲ ਤਖਤ ਦੀ ਮਰਿਆਦਾ ਜਿਹੜੀ ਇਸ ਵੇਲੇ ਜਿਹੜੀਆਂ ਨਿਤਨੇਮ ਦੀਆਂ ਤੇ ਅੰਮ੍ਰਿਤ ਸੰਚਾਰ ਦੀਆਂ ਬਾਣੀਆਂ ਉਹਦੇ ਉਲਟ ਸਟੈਂਡ ਲੈਨੇ ਆ, ਤੇ ਪੰਜਾਬ ਦੇ ਸਾਰੇ ਮਿਸ਼ਰੀ ਕਾਲਜ ਜਿਹੜੇ ਆ ਉਹ ਟਕਸਾਲਾਂ ਦੇ ਡੇਰਿਆਂ ਦੇ ਇਹਨਾਂ ਦੇ ਨਾਲ ਜਾ ਕੇ ਖੜੇ ਹੋ ਜਾਣੇ ਆ, ਕਿਉਂਕਿ ਪੰਜਾਬ 'ਚ ਸਾਡੇ ਕੋਲ ਗਰਾਊਂਡ ਹੈ ਨਹੀਂ ਲੜਨੀ ਨੂੰ।
ਹੂੰ ਹੂੰ ਜੀ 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 ਜੀ।
ਤੇ ਜੇ ਅਸੀਂ ਲੜਾਈ ਆਪਣੀ ਅਕਾਲ ਤਖਤ ਦੀ ਮਰਿਆਦਾ ਤੋਂ ਸ਼ੁਰੂ ਕਰਦੇ ਹਾਂ, ਚਾਹੇ ਦਸ ਸਾਲ ਵੀਹ ਸਾਲ ਲੜੀਏ ਤੇ ਪੰਜਾਬ ਵਿੱਚ ਆਧਾਰ ਬਣੇ।
ਜੀ
ਅਜੇ ਤਾਂ ਬਾਹਰਲੇ ਮੁਲਕਾਂ 'ਚ ਇੱਕ ਵੀ ਗੁਰਦੁਆਰਾ ਕੈਨੇਡਾ ਅਮਰੀਕਾ 'ਚ ਨਹੀਂ ਹੈਗਾ ਜਿਹੜਾ ਠੋਕ ਵਜਾ ਕੇ ਕਹੇ ਵੀ ਅਸੀਂ ਇਹ ਦਸ ਗ੍ਰੰਥ ਨੂੰ ਨਹੀਂ ਮੰਨਦੇ, ਅਸੀਂ ਨਿਤਨੇਮ ਦੀਆਂ ਬਾਣੀਆਂ ਨੂੰ ਨਹੀਂ ਮੰਨਦੇ। ਇੱਕ ਵੀ ਸੰਸਥਾ ਨਹੀਂ ਹੋਣੀ
ਹੂੰ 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 ਨਹੀਂ, ਮੇਰੇ ਖਿਆਲ ਦੇ ਵਿੱਚ ਹਰਨੇਕ ਭਾਜੀ ਪਤਾ ਕੀ ਕਰਨਾ ਚਾਹੀਦਾ ਆ, ਇੱਕ ਆਪਾਂ ਹੁਣ ਆਪਸ 'ਚ ਭਰਾ ਵਾਂ, ਮੈਨੂੰ ਇੰਜ ਲੱਗਦਾ ਹੈ ਵੀ ਆਪਾਂ ਨੂੰ ਇੱਕਦਮ ਸਾਰਾ ਕੰਮ ਕਰਨ ਦੀ ਬਜਾਏ, ਕਿਉਂਕਿ ਨਿਤਨੇਮ ਦੀਆਂ ਬਾਣੀਆਂ ਦੇ ਨਾਲ ਲੋਕ ਜੁੜੇ ਹੋਏ ਨੇ, ਜਦਕਿ ਮੈਂ ਅੱਜ ਤੱਕ ਕਦੀ ਜਾਪ ਸਾਹਿਬ ਤੇ ਸਵਈਆਂ ਦੀ ਵਿਆਖਿਆ ਨਹੀਂ ਕੀਤੀ, ਮੇਰੀ ਤੁਹਾਨੂੰ ਕੋਈ ਵਿਆਖਿਆ ਵੀ ਨਹੀਂ ਮਿਲੇਗੀ।
ਜਿੱਥੇ ਜਾ ਕੇ ਸਾਡੇ ਵਿਦਵਾਨ ਕਥਾ ਕਰ ਲੈਣ। ਹੂੰ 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 ਹੂੰ
ਸਹਾਰਨਪੁਰ ਮੈਨੂੰ ਕਿਹਾ ਗਿਆ ਸੀ ਵੀ ਜਾਪ ਸਾਹਿਬ ਦੀ ਵਿਆਖਿਆ ਕਰਨੀ, ਮੈਂ ਕਿਹਾ ਵੀਰ ਜੀ ਜਪਜੀ ਸਾਹਿਬ ਦੀ ਕਰਾ ਲਓ, ਮੈਂ ਜਾਪ ਸਾਹਿਬ ਦੀ ਨਹੀਂ ਕਰਨੀ। ਉਦੋਂ ਮੁੱਦਾ ਵੀ ਨਹੀਂ ਸੀ, ਅੱਜ ਤੋਂ ਛੇ ਸਾਲ ਪਹਿਲਾਂ।
ਹੂੰ ਹੂੰ
ਜਦੋਂ ਮੈਨੂੰ ਪੁੱਛਿਆ ਗਿਆ ਵੀ ਤੁਸੀਂ ਕਿਉਂ ਨਹੀਂ ਕਰਨੀ, ਮੈਂ ਕਿਹਾ ਵੀਰ ਜੀ ਇੱਕ ਪ੍ਰਚਾਰਕ ਹੋਣ ਦੇ ਨਾਤੇ ਨਾ ਕੁਝ ਸੰਕੇਤ ਅੱਗੋਂ ਦੇ ਆਉਣੇ ਸ਼ੁਰੂ ਹੋ ਜਾਂਦੇ ਵੀ ਆਉਣ ਵਾਲਾ ਮਾਹੌਲ ਕੀ ਹੋਵੇਗਾ। ਮੈਂ ਕਿਹਾ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਪਜੀ ਸਾਹਿਬ ਦੀ ਵਿਆਖਿਆ ਕਰਾ ਲਓ, ਜੀ ਸਦਕੇ ਕਰਾ ਲਓ, ਮੈਂ ਜਾਪ ਸਾਹਿਬ ਦੀ ਵਿਆਖਿਆ ਵੀ ਨਹੀਂ ਕਰਾਂਗਾ, ਹੈਨਾ।
ਹੂੰ
ਮੈਂ ਸਿਰਫ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ, ਜੇ ਆਪਾਂ ਦਸਮ ਗ੍ਰੰਥ ਦੇ ਪ੍ਰਕਾਸ਼ ਗੁਰਦੁਆਰਿਆਂ ਚੋਂ ਹਟਾ ਲਈਏ, ਫਿਰ ਨਿਤਨੇਮ ਦੀਆਂ ਬਾਣੀਆਂ ਤੋਂ ਆਪਾਂ ਕਰੀਏ ਤੇ ਮੇਰੇ ਖਿਆਲ ਦੇ ਵਿੱਚ ਆਪਾਂ ਸਕਸੈਸ ਹੋ ਸਕਦੇ ਹਾਂ।
ਹੂੰ ਨਹੀਂ, ਉਹ ਉਹ ਤਾਂ ਪ੍ਰਕਾਸ਼ ਚੱਕਣ ਤੋਂ ਬਾਅਦ ਵਿਚਾਰ ਹੋ ਸਕਦੀ ਆ।
ਹਾਂ,
ਅਜੇ ਅਜੇ ਮਸਲਾ ਇਹ ਆ, ਧਰਮ ਸਿੰਘ ਨਿਹੰਗ ਨੇ ਕਹਿ ਦਿੱਤਾ ਕਿ ਜਿਹੜਾ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਹ ਦਸਮ ਗ੍ਰੰਥ ਬਾਰੇ ਕਿਹਾ ਗਿਆ ਆ।
ਅੱਛਾ।
ਉਹ ਕਹਿੰਦਾ ਕਿ ਕਿਉਂਕਿ ਦਸਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲਿਖੀ ਨਹੀਂ,
ਹੂੰ ਹੂੰ
ਜਿਹਨੂੰ ਤੁਸੀਂ ਬਣਾਇਆ ਨਹੀਂ ਉਹਨੂੰ ਥਾਪ ਨਹੀਂ ਸਕਦੇ ਤੁਸੀਂ।
ਹੂੰ ਹੂੰ ਹੂੰ
ਉਹ ਕਹਿੰਦਾ ਉਹਦਾ ਉਹਦਾ ਲੌਜਿਕ ਆ, ਉਹ ਕਹਿੰਦਾ ਕਿਉਂਕਿ ਲਹਿਣੇ ਨੂੰ ਗੁਰੂ ਨਾਨਕ ਨੇ ਬਣਾਇਆ ਸੀ,
ਜੀ
ਉਹਨੇ ਥਾਪ ਦਿੱਤਾ ਗੁਰੂ।
ਜੀ
ਨੌ ਪਾਤਸ਼ਾਹ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਗੁਰੂ ਦਸਵੇਂ ਪਾਤਸ਼ਾਹ ਦੀ ਬਾਣੀ ਨਹੀਂ ਤੇ ਉਹ ਗੁਰੂ ਕਿੱਦਾਂ ਥਾਪ ਸਕਦੇ ਉਹਨੂੰ? ਉਹਨਾਂ ਦੀ ਬਾਣੀ ਦਸਮ ਗ੍ਰੰਥ ਵਿੱਚ ਆ, ਜਿਹੜਾ ਜਿਹੜਾ ਉਹਨੇ ਕਹਿੰਦਾ ਗੁਰੂ ਮਾਨਿਓ ਗ੍ਰੰਥ ਕਿਹਾ, ਉਹ ਦਸਮ ਗ੍ਰੰਥ ਨੂੰ ਕਿਹਾ।
ਜੀ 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 ਹੂੰ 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 ਹੂੰ
ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦਾ ਉਹ ਨਿਰੰਕਾਰ ਆ, ਉਹ ਰੱਬ ਆ ਸਿੱਖ ਦਾ, ਸਿੱਖ ਦਾ ਅਕਾਲ ਪੁਰਖ ਆ ਗੁਰੂ ਗ੍ਰੰਥ ਸਾਹਿਬ, ਤੇ ਗੁਰੂ ਆ ਦਸਮ ਗ੍ਰੰਥ।
ਹੂੰ ਹੂੰ
ਹੁਣ ਹੁਣ ਨਹੀਂ ਹੁਣ ਨਹੀਂ ਨਹੀਂ ਹੁਣ ਹੁਣ ਪੰਗਾ
ਵੀਰ ਜੀ ਉਹ ਕਿਵੇਂ ਬੋਲੂਗਾ, ਤੁਸੀਂ ਆਪ ਸਿਆਣੇ ਹੋ। ਜਿਹੜਾ ਬੰਦਾ ਸਿੱਖ ਰਹਿਤ ਮਰਿਆਦਾ ਨੂੰ ਨਹੀਂ ਮੰਨਦਾ, ਪਹਿਲਾਂ ਵੀਰ ਜੀ ਮੇਰੀ ਇੱਕ ਛੋਟੀ ਜਿਹੀ ਵਿਚਾਰ ਸੁਣੋ।
ਨਹੀਂ ਨਹੀਂ ਉਹ ਉਹ ਤੁਹਾਡਾ
ਟਕਸਾਲ ਨੇ ਸਿੱਖ ਰਹਿਤ ਮਰਿਆਦਾ ਜਿਹੜੀ ਪੰਥਕ ਇਹਨੂੰ ਨਹੀਂ ਮੰਨਿਆ, ਜਥੇ ਵਾਲਿਆਂ ਨੇ ਇਹਨੂੰ ਨਹੀਂ ਮੰਨਿਆ, ਠੀਕ ਹੈ ਜੀ।
ਹੂੰ ਹੂੰ
ਧਿਆਨ ਦੇ ਕੇ ਹੁਣ ਸੁਣਦੇ ਜਾਏ, ਜੇ ਰਹਿਤ ਮਰਿਆਦਾ ਤੇ ਕੋਈ ਵਿਵਾਦ ਵੀ ਹੁਣ ਉੱਠਦਾ ਆ, ਮੇਰੇ ਖਿਆਲ ਦੇ ਵਿੱਚ ਸਮੇਂ-ਸਮੇਂ ਦੇ ਮੁਤਾਬਕ ਆਪਣੀਆਂ ਮਰਿਆਦਾ ਦੇ ਵਿੱਚ ਥੋੜੀ ਬਹੁਤ ਤਬਦੀਲੀ ਚਾਹੀਦੀ ਹੈ।
ਹੂੰ ਯਾ
ਠੀਕ ਹੈ ਜੀ। ਤਬਦੀਲੀ ਦੇ ਸੰਕੇਤ ਜਿਹੜੇ ਨੇ ਉਹਦੇ ਲਈ ਥੋੜੀ ਜਿਹੀ ਆਵਾਜ਼ ਬੁਲੰਦ ਕਰਨੀ ਪੈਂਦੀ, ਸਮਾਂ ਲੱਗਦਾ ਹੁੰਦਾ। ਪਹਿਲੀ ਸਿੱਖ ਰਹਿਤ ਮਰਿਆਦਾ ਵੀ ਜਦੋਂ ਆਪਾਂ ਬਣਾਈ ਸੀ, ਮੇਰੇ ਖਿਆਲ ਦੇ ਵਿੱਚ ਮਹੰਤਾਂ ਦੀ ਮਰਿਆਦਾ ਤੋਂ ਕਾਫੀ ਬੈਟਰ ਸੀ, ਉਹਦੇ ਲਈ ਵੀ ਸਾਨੂੰ ਚੌਦਾਂ ਸਾਲ ਦਾ ਸਮਾਂ ਲੱਗ ਗਿਆ।
ਹੂੰ
ਹੁਣ ਜ਼ਮੀਨੀ ਪੱਧਰ ਤੋਂ ਆਵਾਜ਼ ਉੱਠਦੀ ਹੈ ਵੀ ਰਹਿਤ ਮਰਿਆਦਾ ਬਣੇ, ਉਹ ਜਦੋਂ ਬਣੂਗੀ, ਮੈਂ ਦਾਅਵੇ ਨਾਲ ਇਹ ਗੱਲ ਆਖਣ ਨੂੰ ਤਿਆਰ ਹਾਂ, ਟਕਸਾਲਾਂ ਵਿਰੋਧ ਨਹੀਂ ਕਰ ਸਕਦੀਆਂ ਕਿਉਂਕਿ ਇਹਨਾਂ ਨੇ ਤੇ ਮੰਨੀ ਨਹੀਂ ਸੀ, ਜਥੇ ਵਾਲੇ ਵਿਰੋਧ ਨਹੀਂ ਕਰ ਸਕਦੇ ਕਿਉਂਕਿ ਇਹਨਾਂ ਨੇ ਵੀ ਮੰਨੀ ਨਹੀਂ ਸੀ। ਠੀਕ ਹੈ ਜੀ। ਕਰਨਾ ਕਿਹਨਾਂ ਨੇ ਆ? ਮਿਸ਼ਨਰੀ ਵੀਰ ਜਿੰਨੇ ਵੀ ਨੇ ਜਾਂ ਪ੍ਰਚਾਰਕ ਵੀਰ ਨੇ, ਤੁਹਾਡੀ ਸੋਚ ਵਾਲੇ ਨੇ, ਇਹਨਾਂ ਨੇ ਹੀ ਲਾਗੂ ਕਰਵਾਉਣੀ ਹੈ ਤੇ ਇਹਨਾਂ ਨੇ ਬੈਠ ਕੇ ਲਿਖਵਾਉਣੀ ਹੈ। ਇਹਦਾ ਵਿਰੋਧ ਹੁਣ ਏਡਾ ਉੱਚੇ ਪੱਧਰ ਦਾ ਨਹੀਂ ਹੋਣਾ, ਸਾਨੂੰ ਬਹੁਤ ਵੱਡਾ ਭੁਲੇਖਾ ਆ। ਨਿਹੰਗ ਸਿੰਘ ਜਥੇਬੰਦੀਆਂ ਵਿਰੋਧ ਨਹੀਂ ਕਰ ਸਕਦੀਆਂ।
ਹਾਂ, ਉਹ ਤਾਂ ਗੱਲ ਇਹ ਨਾ, ਹੁਣ ਅਥਾਰਟੀ ਕੌਣ ਹੈ ਇਸ ਵੇਲੇ? ਇਸ ਵੇਲੇ ਬਣਾਉਣ ਦੀ ਕਾਲ ਕੌਣ ਦਊਗਾ? ਕਰ ਜਿਹੜੀ ਅਥਾਰਟੀ ਆ ਉਹ ਤਾਂ ਦਿਨੋਂ ਦਿਨ ਨਿੱਘਰਦੀ ਜਾ ਰਹੀ ਆ। ਜਾਂ ਤਾਂ ਉਸ ਅਥਾਰਟੀ ਦੇ ਬਰਾਬਰ ਅਥਾਰਟੀ ਖੜੀ ਕੀਤੀ ਜਾਵੇ।
ਜੀ।
ਹੁਣ ਜੇ ਜਿਹੜਾ ਜਿਹੜਾ ਜਿਹਨੂੰ ਸ਼੍ਰੋਮਣੀ ਕਮੇਟੀ, ਅਕਾਲ ਤਖਤ, ਪੰਜ ਤਖਤ, ਜਿਹਨੂੰ ਅਥਾਰਟੀ ਇਹਨੂੰ ਕਹਿੰਦੇ ਨਾ ਅਸੀਂ ਇਸ ਵੇਲੇ ਤਾਂ।
ਵੀਰ ਜੀ, ਇਸ ਵਕਤ ਪੰਜਾਂ ਤਖਤਾਂ ਦੇ ਉੱਪਰ ਕੌਣ ਹੈ ਤੁਸੀਂ ਦੱਸ ਦਿਓ? ਕੋਈ ਵੀ ਨਹੀਂ ਹੈ
ਤੇ ਫਿਰ ਨਹੀਂ ਨਹੀਂ ਉਹ ਉਹ ਹੁਣ ਜਿੰਨਾ ਚਿਰ ਉਹਦੇ ਬਰਾਬਰ ਕੋਈ ਸੰਸਥਾ ਨਹੀਂ ਖੜੀ ਕਰਦਾ ਕੋਈ, ਜਿਹੜੀ ਜਿਹੜੀ
ਵੀਰ ਜੀ। ਕਦੀ ਵੀ ਕਿਸੇ ਚੀਜ਼ ਦੇ ਆਪਾਂ ਬਰਾਬਰ ਸੰਸਥਾ, ਹੁਣ ਮੈਂ ਕਹਾਂ ਵੀ ਹਰਨੇਕ ਸਿੰਘ ਦੇ ਬਰੋਬਰ ਤੇ ਬੰਦਾ ਖੜਾ ਕਰਾਂ, ਕਿਉਂ ਨਹੀਂ ਹਰਨੇਕ ਸਿੰਘ ਦੀਆਂ ਵਿਚਾਰਾਂ ਦੇ ਨਾਲ ਜਾਂ ਮੈਂ ਕੁਝ ਆਪ ਸਹਿਮਤ ਹੋਵਾਂ ਤੇ ਕੁਝ ਹਰਨੇਕ ਸਿੰਘ ਮੇਰੇ ਨਾਲ ਸਹਿਮਤ ਹੋਵੇ।
ਹੂੰ ਉਹ ਵੀ ਉਹ ਵੀ
ਕਦੀ ਵੀ ਤੁਸੀਂ ਇੱਕ ਚੀਜ਼ ਵੀਰ ਜੀ ਨੋਟ ਕਰੋ, ਬੰਦਾ ਨਹੀਂ ਬਦਲੀਦਾ ਹੁੰਦਾ, ਬੰਦੇ ਦੀ ਸੋਚ ਬਦਲੀ ਜਾਵੇ ਤੇ ਮੱਚ ਬੈਟਰ।
ਨਹੀਂ ਨਹੀਂ ਉਹ ਉਹ ਤਾਂ ਹੂੰ
ਆ ਜਿਹੜੇ ਤਖਤ ਨੇ, ਹੁਣ ਇੱਕ ਆਵਾਜ਼ਾਂ ਉੱਠੀਆਂ, ਇੱਕ ਛੋਟੀ ਜਿਹੀ ਵਿਚਾਰ ਦੇਣਾ ਮੈਂ, ਕਿਸੇ ਵੇਲੇ ਤਖਤਾਂ ਦੇ ਜਥੇਦਾਰ ਟਕਸਾਲ ਤੈਅ ਕਰਦੀ ਹੁੰਦੀ ਸੀ, ਤੁਹਾਨੂੰ ਵੀ ਪਤਾ ਆ।
ਹੂੰ
ਸਮਾਂ ਪਾ ਕੇ ਇਹ ਚੀਜ਼ ਦੇ ਵਿੱਚ ਥੋੜੀ ਜਿਹੀ ਘਾਟ ਆਈ ਤੇ ਗਿਆਨੀ ਮਾਨ ਸਿੰਘ ਨੂੰ ਕਿਹੜੀ ਟਕਸਾਲ ਨੇ ਤੈਅ ਕੀਤਾ ਸੀ, ਨਹੀਂ ਸੀ ਕੀਤਾ, ਹੈਨਾ।
ਹੂੰ ਹੂੰ
ਥੋੜਾ ਥੋੜਾ ਹੱਥੋਂ ਬਾਹਰ ਨਿਕਲਦਾ ਜਾਂਦਾ, ਹੌਲੀ ਹੌਲੀ ਸਮਾਂ ਐਸਾ ਆਏਗਾ ਜਦੋਂ ਆਪਣੇ ਪ੍ਰਚਾਰਕ ਹੀ ਹੁਣ ਦੇਖੋ ਸਿਆਸਤ ਵਿੱਚ ਆਉਣ ਨੂੰ ਕੁਝ ਤਿਆਰ ਹੋ ਗਏ ਵੀ ਕੋਈ ਗੱਲ ਨਹੀਂ, ਜੇ ਸੰਗਤ ਸਾਨੂੰ ਲਾਉਂਦੀ ਹੈ ਤਾਂ ਅਸੀਂ ਸਿਆਸਤ ਦੇ ਵਿੱਚ ਐਸਜੀਪੀਸੀ ਚ ਅੱਗੇ ਆਵਾਂਗੇ। ਜਥੇਦਾਰ ਬਣਨ ਲਈ ਵੀ ਕੋਈ ਤਿਆਰ ਹੋ ਜਾਵੇਗਾ, ਕੋਈ ਬਹੁਤ ਵੱਡੀ ਗੇਮ ਨਹੀਂ ਹੈ ਇਹ।
ਹੈ, ਪਰ ਨਹੀਂ, ਉਹ ਉਹ ਕੰਟਰੋਲ ਮੈਨੂੰ ਲੱਗਦਾ ਪਿੱਛੇ ਜ਼ਿਆਦੇ ਆ। ਹੁਣ ਤਾਂ ਹੁਣ ਤਾਂ ਡੋਰੀ ਜ਼ਿਆਦੇ ਖਿੱਚੀ ਜਾਣੀ। ਖੈਰ, ਇਹ ਇਹ ਵੱਖਰੇ ਵਿਸ਼ੇ ਦੇ ਉੱਤੇ ਵਿਚਾਰ।
ਵੀਰ ਜੀ, ਕੰਟਰੋਲ ਦੀ ਕਿਹੜੀ ਗੱਲ ਹੈ, ਮੈਨੂੰ ਇੱਕ ਛੋਟੀ ਜਿਹੀ ਗੱਲ ਦੱਸੋ ਤੁਸੀਂ। ਬਾਦਲ ਦੀ ਜਾਨ ਹੈ ਐਸਜੀਪੀਸੀ ਦੇ ਵਿੱਚ, ਤੁਹਾਨੂੰ ਵੀ ਪਤਾ, ਬਚਪਨ ਵਿੱਚ ਆਪਾਂ ਕਹਾਣੀ ਸੁਣਦੇ ਹੁੰਦੇ ਸਾਂ ਬਈ ਬੰਦੇ ਦੀ ਜਾਨ ਤੋਤੇ ਵਿੱਚ ਹੈ, ਉਹਨੇ ਤੋਤੇ ਦੀ ਧੌਣ ਮਰੋੜੀ, ਬੰਦਾ ਮਰ ਗਿਆ। ਐਸਜੀਪੀਸੀ ਜਿਸ ਦਿਨ ਪੰਥਕ ਹੱਕਾਂ ਦੇ ਵਿੱਚ ਆ ਗਈ, ਉਸ ਦਿਨ ਬਾਦਲ ਸਰਕਾਰ ਖਤਮ ਹੋ ਜਾਏਗੀ, ਕਿਉਂਕਿ ਸਾਰਾ ਖਰਚਾ ਐਸਜੀਪੀਸੀ ਦੇ ਵਿੱਚੋਂ ਜਾਂਦਾ ਆ। ਠੀਕ ਹੈ ਜੀ। ਇਹਨੂੰ ਖਤਮ ਕਰਨ ਦੇ ਲਈ ਕੀ ਕਰਨਾ ਪਏਗਾ ਸਾਨੂੰ? ਇਸ ਵਾਰ ਇਲੈਕਸ਼ਨ ਦੇ ਵਿੱਚ ਆਪਣੇ ਬੰਦੇ ਉਤਾਰਨੇ ਪੈਣਗੇ, ਦਸ ਪਰਸੈਂਟ ਪੰਦਰਾਂ ਪਰਸੈਂਟ ਘੱਟੋ ਘੱਟ ਟੇਬਲ ਖੜਕਾਉਣ ਜੋਗੇ ਤੇ ਹੋ ਜਾਣਗੇ।
ਉਹਦੇ ਉਹਦੇ ਲਈ ਵੀ ਕੋਈ ਧਿਰ,
ਤੇ ਇਹਨਾਂ ਦੀ ਜਿਹੜੀ ਫਾਈਨੈਂਸ਼ੀਅਲ ਸਪੋਰਟ ਹੈ ਉਹ ਕਰਨੀ ਹੈ ਤੁਸੀਂ ਬਾਹਰੋਂ।
ਉਹਦੇ ਲਈ ਵੀ ਕੋਈ ਧਿਰ ਜਿਹੜੀ ਆ ਪਹਿਲਾਂ ਪਹਿਲਾਂ ਆਪਣੇ ਆਪ ਨੂੰ, ਹੁਣ ਉਹ ਮਾਨ ਹੁਣੀ ਖੜੇ ਆ, ਉਹ ਤਾਂ ਪਹਿਲਾਂ ਹੀ ਕਹਿੰਦੇ ਵੀ ਜਿਹੜੇ ਦਸ ਗ੍ਰੰਥ ਦੇ ਵਿਰੁੱਧ ਗੱਲ ਕਰਦੇ ਉਹਨਾਂ ਦਾ ਸਮਾਜ ਬਾਈ ਬਾਈਕਾਟ ਕਰੋ।
ਹਾਂਜੀ ਹਾਂਜੀ
ਜਿਹੜੀ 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 ਧਾਰਾ ਦੇਖੋ, ਜਿੰਨਾ ਚਿਰ ਨਾ ਕੋਈ ਧਿਰ ਖੜੀ ਨਹੀਂ ਹੁੰਦੀ ਯੂਨਾਈਟ ਹੋ ਕੇ ਕੋਈ ਪੂਰੀ ਪਲੈਨਿੰਗ ਦੇ ਨਾਲ, ਉਨਾ ਚਿਰ ਅਗਲੇ ਸਟੈਪ ਜਿਹੜੇ ਆ
ਵੀਰ ਜੀ, ਕਿੰਨੀਆਂ ਧਿਰਾਂ, ਵਡਾਲਾ ਵੀ ਖੜਾ ਹੋ ਗਿਆ। ਚਲੋ ਮੰਨ ਲਓ ਕਿਤੇ ਨਾ ਕਿਤੇ ਤੁਹਾਡੀ ਇੱਕ ਦੋ ਗੱਲਾਂ 'ਚ ਉਹਨਾਂ ਨਾਲ ਸਹਿਮਤੀ ਨਹੀਂ ਹੋਣੀ, ਕਿਉਂਕਿ ਉਹਨਾਂ ਨੇ ਕਈ ਵਾਰੀ ਉਹ ਸ਼ਬਦ ਗਾਏ, ਖੱਤਰੀ ਕੋ ਪੂਤ ਹੋ ਬਾਮਨ ਕੋ ਨਾਹੀ, ਹੈ ਨਾ।
ਉਹ ਨਹੀਂ, ਉਹ ਤਾਂ ਆਪ ਦੱਸ।
ਆਪਾਂ ਹਰ ਬੰਦੇ ਦੇ ਵਿੱਚ ਹੰਡਰਡ ਪਰਸੈਂਟ ਵੀਰ ਜੀ ਗੁਣ ਨਹੀਂ ਹੁੰਦੇ, ਆਪਾਂ ਦੋ ਪਰਸੈਂਟ ਔਗਣ ਵੀ ਪ੍ਰਵਾਨ ਕਰਾਂਗੇ।
ਹੂੰ ਹੂੰ
ਸਾਨੂੰ ਕੌਨਫੀਡੈਂਸ ਹੈ ਕਿ ਅਸੀਂ ਉਹ ਔਗਣ ਵੀ ਉਹਨਾਂ ਦੇ ਕੱਢ ਦਿਆਂਗੇ, ਕੋਈ ਵੱਡੀ ਗੱਲ ਨਹੀਂ ਹੈ ਨਾ। ਪਹਿਲਾਂ ਤਾਂ ਸਾਨੂੰ ਇਹ ਭਰੋਸਾ ਹੋਣਾ ਚਾਹੀਦਾ ਆ ਆਪਣੇ ਬੰਦਿਆਂ ਦੇ ਉੱਪਰ।
ਕਿਹੜੇ ਕਿਹੜੇ ਬਲਦੇਵ ਸਿੰਘ ਬਡਾਲੇ ਦੀ ਗੱਲ ਕਰਦੇ ਆ?
ਮੰਨ ਲਓ ਹਾਂ, ਉਹਨਾਂ ਦੀ ਗੱਲ ਕਰਦੇ ਆ, ਉਹਨਾਂ ਨੇ ਘੱਟੋ ਘੱਟ ਇੱਕ ਸਟੈਂਡ ਤੇ ਲਿਆ ਨਾ।
ਉਹ ਉਹਨਾਂ ਨੂੰ ਉਹ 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 ਗੱਲਾਂ ਤੁਸੀਂ ਨਹੀਂ, ਤੁਸੀਂ ਪੰਜਾਬ ਤੋਂ ਹੋਰ ਨਜ਼ਰੀਏ ਨਾਲ ਦੇਖਦੇ ਆ। ਦੇਖੋ, ਉਹ ਉਹ ਕਹਿਣ ਨੂੰ ਤਾਂ ਇੱਥੇ ਸਾਡੇ ਕੋਲ ਪਿੰਦਰਪਾਲ ਸਿੰਘ ਆਏ ਆ ਤੇ ਜਰਨੈਲ ਸਿੰਘ ਦੇ ਨਾਲ, ਇਹਨਾਂ ਦੇ ਨਾਲ ਜਰਨੈਲ ਸਿੰਘ ਆਮ ਆਦਮੀ ਪਾਰਟੀ ਦੇ ਆ। ਹੁਣ ਆਮ ਆਦਮੀ ਪਾਰਟੀ ਜਿਹੜੀ ਗਿਆਨੀ ਪਿੰਦਰਪਾਲ ਸਿੰਘ ਨਿਊਜ਼ੀਲੈਂਡ ਆਏ ਹੋ ਆ,
ਅੱਛਾ, ਪਿੰਦਰਪਾਲ, ਗਿਆਨੀ ਪਿੰਦਰਪਾਲ ਸਿੰਘ ਜੀ, ਅੱਛਾ ਓਕੇ,
ਤੇ ਉਹ ਉਹ ਹੁਣ ਸਾਰਿਆਂ ਨੂੰ ਪਤਾ ਆ ਵੀ ਜਿਹੜੇ ਜਿਹੜੀ ਆਮ ਆਦਮੀ ਪਾਰਟੀ ਆ ਉਹ ਪੰਜਾਬ ਦੇ ਵਿੱਚ ਪੂਰੀ ਬਾਦਲਾਂ ਦੇ ਵਿਰੁੱਧ ਕੰਮ ਕਰ ਰਹੀ ਆ।
ਹਾਂਜੀ।
ਹੁਣ ਜੇ ਅਸੀਂ ਇਹ ਮੰਨ ਲਾਂਗੇ ਨਾ ਵੀ ਪਿੰਦਰਪਾਲ ਸਿੰਘ ਹੁਣੀ ਉਹਨਾਂ ਦੇ ਵਿਰੁੱਧ ਹੋ ਕੇ ਸਟੈਂਡ ਲੈਣ ਲੱਗੇ ਆ, ਜਿੱਦਾਂ ਸਾਨੂੰ ਬਡਾਲਾ ਲੱਗ ਰਿਹਾ, ਤਾਂ ਅਸੀਂ ਥੋੜੇ ਜਿਹੇ ਭੁਲੇਖੇ ਵਿੱਚ ਹੋਣਾ, ਕਿਉਂਕਿ ਸਾਨੂੰ ਇਹ ਨਹੀਂ ਪਤਾ ਪਰਦੇ ਦੇ
ਨਹੀਂ ਨਹੀਂ, ਕਿਵੇਂ ਕਿਵੇਂ ਵਡਾਲਾ ਨਹੀਂ, ਵਡਾਲੇ ਦੇ ਵੀਰ ਜੀ ਮੈਂ ਐਸਜੀਪੀਸੀ ਇਲੈਕਸ਼ਨ ਨਾਲ ਜੋੜ ਕੇ ਦੇਖ ਰਿਹਾ ਵਾਂ।
ਉਹ ਵੀ ਤੁਸੀਂ ਜਿਹੜੀਆਂ ਨਾ ਦੇਖੋ, ਜਿੱਦਾਂ ਭਾਜਪਾ ਤੇ ਆਮ ਆਦਮੀ ਪਾਰਟੀ ਆ,
ਹੂੰ
ਉਹ ਉਹਨਾਂ ਦਾ ਪਿੱਛਾ ਜਿਹੜਾ ਆ ਉਹ ਇੱਕ ਥਾਂ ਤੇ ਜੁੜਦਾ ਜਾ ਕੇ, ਦੋਏ ਕਾਂਗਰਸ ਨੂੰ ਡੈਮੇਜ ਕਰਨਾ ਚਾਹੁੰਦੀਆਂ।
ਓਕੇ,
ਇਦਾਂ ਹੀ ਕਾਂਗਰਸ ਤੇ ਭਾਜਪਾ ਆ,
ਹੂੰ ਹੂੰ
ਉਹਨਾਂ ਦਾ ਪਿੱਛਾ ਜਾ ਕੇ ਹਿੰਦੂ ਰਾਸ਼ਟਰਵਾਦ ਦੇ ਨਾਲ ਜੁੜਦਾ ਆ।
ਬਿਲਕੁਲ ਜੁੜਦਾ ਜੀ।
ਦੋਏ ਹਿੰਦੁਸਤਾਨ ਨੂੰ ਇੱਕ ਨੇਸ਼ਨ ਬਣਾ ਕੇ ਰੱਖਣਾ ਚਾਹੁੰਦੀਆਂ।
ਹਾਂਜੀ ਹਾਂਜੀ
ਕਾਂਗਰਸ ਤੇ ਭਾਜਪਾ ਦੀ ਲੜਾਈ ਵਿੱਚੋਂ ਵੀ ਸਿੱਖਾਂ ਨੂੰ ਕੁਝ ਨਹੀਂ ਮਿਲਣਾ, ਭਾਜਪਾ ਤੇ ਕੇਜਰੀਵਾਲ ਦੀ ਆਪਸੀ ਲੜਾਈ ਵਿੱਚੋਂ ਵੀ ਸਾਨੂੰ ਕੁਝ ਨਹੀਂ ਮਿਲਣਾ। ਇਦਾਂ ਹੀ ਜਿਹੜੀ ਬਾਦਲਾਂ ਦੀ ਤੇ ਬਡਾਲੇ ਉਹਨਾਂ ਦੀ ਆਪਸੀ ਲੜਾਈ ਆ, ਉਹਦੇ ਵਿੱਚੋਂ ਜਿਹੜੀ ਗੱਲ ਅਸੀਂ ਕਰ ਰਹੇ ਸਾਨੂੰ ਕੱਖ ਨਹੀਂ ਮਿਲਣਾ।
ਹਾਂ ਹਾਂ ਓਕੇ
ਉਹ ਜਿਹੜੀ ਇਹਨਾਂ ਦੇ ਪਿੱਛੇ ਕੋਈ ਧਿਰ ਖੜੀ ਆ ਨਾ, ਉਹ ਕਹੂਗੀ ਵੀ ਮੱਕੜ ਨੂੰ ਲਾਹ ਕੇ ਹੁਣ ਬਡਾਲੇ ਨਾਲ ਦੀ ਧਿਰ ਕਬਜ਼ ਹੋ ਗਿਆ। ਇਸੇ ਹੀ ਨੀਤੀ ਦੇ ਤਹਿਤ ਪਰਮਜੀਤ ਖਾਲਸਾ ਤੇ ਪਿੰਦਰਪਾਲ ਹੁਣੀ ਬਾਦਲਾਂ ਨਾਲੋਂ ਗੁੱਸੇ ਹੋਣ ਦਾ ਡਰਾਮਾ ਕਰ ਰਹੇ ਆ।
ਓਕੇ ਓਕੇ ਓਕੇ
ਤਿਆਰੀ ਇਹ ਹੋ ਰਹੀ ਆ ਵੀ ਜਿੱਦਣ ਜਿੱਦਣ ਇਹ ਲੱਗਿਆ ਵੀ ਜਥੇਦਾਰ ਗੁਰਬਚਨ ਸਿੰਘ ਤੇ ਮੱਕੜ ਇਹ ਕੰਪਨੀ ਖਰਾਬੀ ਕਰ ਰਹੀ ਹੈ, ਲਓ ਜੀ ਬਡਾਲੇ ਉਹਨਾਂ ਨੂੰ ਪ੍ਰਬੰਧ ਦੇ ਦਿਓ ਤਾਂ ਕਿ ਕੋਈ ਹੋਰ ਤੀਜੀ ਧਿਰ ਆ ਕੇ ਨਾ ਉੱਤੇ ਕਬਜ਼ ਹੋ ਜਾਏ।
ਹੂੰ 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 ਸੋਚਿਆ ਜਾ ਸਕਦਾ ਆ।
ਉਹ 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 ਪਿੱਛੇ ਪਿੱਛੇ ਕੰਮ ਸਾਨੂੰ ਨਹੀਂ ਕੱਖ, ਸਾਨੂੰ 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 ਥੋੜਾ ਜਿਹਾ ਵਿਰਾਟ ਰੂਪ ਜਿਹਦਾ ਲੈ ਕੇ ਫਿਰ ਵਿਚਾਰ ਕਰਨੀ ਪੈਣੀ ਆ।
ਜੀ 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 ਜੀ।